ਲਓ ਜੀ, ਆਪਾਂ ਇਮਲੀ ਘੋਲੀ ਹੈ, ਥੋੜਾ ਜਿਹਾ ਪਾਣੀ ਇਮਲੀ ਦਾ, ਤੇ ਆਪਾਂ ਹੁਣ ਇਹਨੂੰ ਪੁਣ ਕੇ ਆਲੂਆਂ ਦੀ ਸਬਜ਼ੀ ਵਿੱਚ ਪਾ ਦੇਂਗੇ। ਇਸ ਤਰ੍ਹਾਂ ਆਪਣੀ ਸਬਜ਼ੀ ਹੋ ਜੂ ਖੱਟੀ ਮਿੱਠੀ, ਵਧੀਆ ਬਣ ਜੂ। ਦੇਖੋ ਤੁਸੀਂ ਕਲਰ ਸਬਜ਼ੀ ਦਾ। ਇਮਲੀ ਦਾ ਪਾਣੀ ਪਾਤਾ ਆਪਾਂ ਇਹਦੇ ਵਿੱਚ ਥੋੜਾ ਜਿਹਾ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸੁੱਕੇ ਆਲੂ। ਲਓ ਜੀ, ਕੜਾਹੀ ਆਪਾਂ ਰੱਖ ਲਈ ਤੇ ਹੁਣ ਆਪਾਂ ਪਾ ਦਿਆਂਗੇ ਤੇਲ। ਪਿਆਜ਼ ਪਾਤਾ ਆਪਾਂ। ਜੀਰਾ ਪਾਤਾ, ਜੀਰਾ ਆਪਾਂ ਥੋੜਾ ਜਿਹਾ ਵੱਧ ਪਾਵਾਂਗੇ। ਲਓ ਜੀ, ਆਪਣਾ ਤੜਕਾ ਭੁੱਜ ਰਿਹਾ ਹੁਣ। ਇੱਧਰ ਆਪਣੇ ਆਲੂ ਕੱਟੇ ਪਏ ਨੇ।
ਅੱਜ ਮੈਂ ਕਈ ਦਿਨਾਂ ਮਗਰੋਂ ਸਬਜ਼ੀ ਬਣਾ ਰਹੀ ਹਾਂ। ਬਹੁਤ ਦਿਨ ਹੋ ਗਏ, ਅੱਜ ਮੈਂ ਆਖਿਆ ਮੈਂ ਸਬਜ਼ੀ ਬਣਾਉਂਗੀ। ਚਲੋ ਜੀ, ਆਪਾਂ ਨੂੰ ਥੋੜਾ ਜਿਹਾ ਮਨ ਹੋਰ ਹੋ ਜਾਂਦਾ ਕੰਮ ਕਰਨ ਨਾਲ। ਤੇ ਮੈਂ ਅੱਜ ਹੁਣ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਉਂਗੀ, ਸੁੱਕੇ ਆਲੂ। ਆ ਸ਼ੱਕਰ ਪਾਈ ਵੀ ਇੱਕ ਕੌਲੀ ਚ। ਲਓ ਜੀ, ਆਪਾਂ ਜੀਰਾ ਪਾਤਾ, ਨਮਕ। ਬੀਬੀ, ਮੈਨੂੰ ਇਹ ਹਲਦੀ ਲੱਗਦੀ, ਮੈਨੂੰ ਤਾਂ ਜੀਰਾ ਲੱਗਦਾ ਜਿਹੜਾ ਤੂੰ ਪਾ ਗਈ ਇਹਦੇ ਚ। ਹਲਦੀ ਆਈ ਕੌਲੀ ਚ, ਸ਼ੱਕਰ ਪਾ ਗਈ ਬੀਬੀ। ਕਰ ਲੋ ਗੱਲ ਮਾਤਾ, ਇਹ ਬੀਬੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਐਗਜ਼ੌਸਟ ਚਲਾ ਲਓ।
ਹੈਂ?
ਐਗਜ਼ੌਸਟ।
ਉਹ ਮੈਂ ਵੀਡੀਓ ਕਰਕੇ ਨਹੀਂ ਚਲਾਉਂਦੀ। ਆ ਬੀਬੀ ਕਿੱਥੇ ਆ ਸਾਡੀ? ਲਓ ਜੀ, ਆਪਾਂ ਹਲਦੀ, ਲੂਣ, ਮਿਰਚ ਪਾਤਾ ਸਾਰਾ। ਇੱਧਰ ਆਪਣੇ ਆਲੂ ਕੱਟੇ ਪਏ ਨੇ। ਸ਼ਾਮ ਦੇ ਵੱਜ ਗਏ ਜੀ ਸਾਢੇ ਪੰਜ। ਲਓ ਜੀ, ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲਵਾ ਦੀ। ਫੇਰ ਪਾਵਾਂਗੇ ਆਪਾਂ ਆਲੂ।
ਹੈ।
ਆਟਾ ਗੁੰਨਣਾ?
ਹਾਂ ਹਾਂ, ਗੁੰਨ ਲਓ, ਆਹ ਸਮਾਨ ਚੱਕ ਕੇ ਗੁੰਨ ਲਓ ਆਟਾ। ਆਹ ਲੂਣ ਮਿਰਚ ਚੱਕ ਲਓ। ਮੇਰੀਆਂ ਤਾਂ ਦੋ ਰੋਟੀਆਂ ਲਾ ਹੀ ਦੋ।
ਲਾ ਰੋਟੀ।
ਲਓ ਜੀ, ਆਲੂ ਆਪਾਂ ਬਣਨੇ ਰੱਖਤੇ ਸੁੱਕੇ।
ਹਾਂ।
ਆਪਾਂ ਦੇ ਢੱਕ ਦਾਂਗੇ ਤੇ ਗੈਸ ਕਰ ਦਿਆਂਗੇ ਆਪਾਂ ਸਿਮ ਤੇ। ਚੱਲ ਭਾਈ।
ਆਈ ਤੇ ਪਾਣੀ ਹੈ, ਪਾਣੀ ਹੈ ਇਹ।
ਹੈਂ? ਕਾਈ ਚ?
ਆਈ।
ਹਾਂ, ਪਾ ਲਓ ਇਹ ਤੇ ਕਾਈ।
ਇਸ ਨੇ ਗੁੰਨਾ।
ਪਾ ਲਓ, ਪਾ ਲਓ। ਗਰਮੀ ਬਹੁਤ ਜ਼ਿਆਦਾ ਹੋ ਗਈ।
ਆਈ ਗਰਮੀ ਹੈ, ਮੈਂ ਤਾਂ ਨਾ ਹੁੰਦੀਆਂ ਹੁਣ ਜਾਨ ਨਿਕਲ ਜਾਂਦੀ ਹੈ।
ਸਿਮ ਤੇ ਕਰ
ਉਹਨਾਂ ਤੇ ਕਰਦੇ
ਇਹ ਬਣੀ ਜਾਂਦੀ।
ਇਹਦੀ ਦਾਲ ਮੈਂ ਮਚਾ ਕੇ ਦੇਵਾਂ ਪਾਣੀ ਜਿਹਾ ਵਧੀਆ ਸੁੱਕੀ ਜਿਹੀ ਕਰ ਦਿੰਦੀ।
ਇਹ ਨਹੀਂ ਪਾ ਲੈਣਾ,
ਪਾਣੀ ਜਿਹਾ ਹੋ
ਨਹੀਂ ਪਾ
ਸੁੱਕੀ ਤਾਂ ਕਰਨੀ ਪਊ ਨਾ।
ਹੁਣ ਗੱਲ ਤਾਂ ਕਰ ਲੈਣਾ।
ਹੂੰ। ਮੈਂ ਕਰੇਲੇ ਤੋੜ ਲਈ ਸੀ, ਮੈਂ ਕਿਹਾ ਤੇ ਧਰ ਲੈਣਾ, ਦਾਲ ਧਰ ਲੈਣੀ।
ਮੁੱਕੀ ਜੀ ਸਮਾਰ ਕੇ ਦੇ ਦੋ, ਮੁੱਕੀ ਜੀ ਦੇ ਦੋ
ਹੈਂ? ਮੁੱਕੀ ਤਾਂ ਫਿਰ ਟਿਕ ਜਾਣਗੇ ਮਾੜਾ ਜਿਹਾ।
ਹਾਂ
ਹਜੇ ਨਹੀਂ ਲਾਈ, ਟਿਕ ਜਾਣਗੇ, ਹਜੇ ਟਿਕ ਜਾਣਗੇ ਦੋ ਮਿੰਟ। ਲਈ ਲਈ ਦਵਾਈ।
ਲੈਣੀ ਹੈ ਬਸ ਦਵਾਈ।
ਅੱਧਾ ਘੰਟਾ ਬਹੁਤ ਹੋ ਗਿਆ।
ਲਓ ਜੀ, ਆਪਾਂ ਕਣਕ ਧੋਤੀ ਅੱਜ ਤੇ ਮੀ ਮੌਸਮ ਮੀਂਹ ਦਾ ਹੋਇਆ ਪਿਆ, ਹਵਾ ਚੱਲਦੀ ਹੈ ਅੱਜ, ਦੇਖੋ ਤੁਸੀਂ। ਇਹ ਆਪਣਾ ਸੂਟ ਜਿਹੜਾ ਸਵੇਰੇ ਆਪਾਂ ਤਰਪਾਈ ਕੀਤਾ ਤੇ ਕਿਸ ਤਰ੍ਹਾਂ ਲੱਗਿਆ ਸਾਨੂੰ ਦੱਸੋ। ਐ ਖੁੱਲੇ ਜਿਹੇ ਵਧੀਆ ਲੱਗਦੇ ਅੱਧੀਆਂ ਬਾਹਾਂ ਵਾਲੇ ਸੂਟ, ਟਾਈਟ ਨਹੀਂ ਪੈਂਦੇ ਹੁਣ ਗਰਮੀ 'ਚ, ਹੰਢ ਜਾਣਗੇ ਹੁਣ ਇਹ ਵਧੀਆ। ਇਹ ਸੂਟ ਆਪਾਂ ਅੱਜ ਤਰਪਾਈ ਕੀਤਾ ਸੀ ਜਿਹੜਾ ਉਹ ਸੂਟ, ਤੇ ਹੁਣ ਇਹ ਪਾ ਕੇ ਹੰਢ ਜਾਣਗੇ ਇਸ ਤਰ੍ਹਾਂ, ਨਹੀਂ ਇਹ ਐਂ ਪਏ ਸੀ ਆਪਣੇ ਕੋਲ ਸੂਟ। ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਆਪਣਾ ਵਾਚ ਟਾਈਮ ਬਹੁਤ ਘਟਦਾ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ।
ਅੱਜ ਤਾਂ ਹਵਾ ਐਂ ਚੱਲਦੀ ਜਿਵੇਂ ਕਿਸੇ ਮੀਂਹ ਚੋਂ ਆਈ ਹੁੰਦੀ ਹਵਾ। ਬਹੁਤ ਹਵਾ ਵਧੀਆ ਚੱਲਦੀ ਹੈ, ਸੋਹਣੀ ਹਵਾ ਚੱਲਦੀ, ਠੰਡੀ ਜਿਹੀ ਹਵਾ ਗੀ। ਲਓ ਜੀ, ਕਿੰਨਾ ਵਧੀਆ ਮੌਸਮ ਹੋਇਆ ਪਿਆ ਦੇਖੋ। ਆਹ ਡੱਬੇ ਸੀ ਘਿਓ ਵਾਲੇ, ਧੋ ਕੇ ਰੱਖ ਲਏ ਸੀ ਸਾਫ਼ ਕਰਕੇ, ਕਿਤੇ ਲੋੜ ਪੈ ਜਾਂਦੀ, ਕੋਈ ਚੀਜ਼ ਪਾਈ ਜਾਂਦੀ ਹੈ। ਤੇ ਇੰਨੀ ਕੁ ਵੀਡੀਓ ਤੁਹਾਨੂੰ ਬਣਾ ਕੇ ਦਿੱਤੀ ਹੈ ਜੀ। ਆਪਣੀ ਵੀਡੀਓ ਨੂੰ ਫੁੱਲ ਵਾਚ ਕਰਨਾ ਜ਼ਰੂਰ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀਡੀਓ ਬਣਾਉਣ ਦੀ ਵੱਧ ਤੋਂ ਵੱਧ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੁਹਾਡੇ ਸਹਿਯੋਗ ਨਾਲ ਹੀ ਪੂਰਾ ਹੋਣਾ ਵਾਚ ਟਾਈਮ। ਕਦੇ ਕਦੇ ਮਨ ਕਰਦਾ ਵੀ ਕੰਮ ਕਰੀਏ, ਕਿਉਂਕਿ ਕੰਮ ਨੂੰ ਦਿਲ ਕਰਦਾ ਗਾ, ਪਰ ਇੱਕ ਡਾਕਟਰ ਦਾ ਪਰਹੇਜ਼ ਕਾਰਨ ਆਪਾਂ ਕੰਮ ਨਹੀਂ ਕਰਦੇ। ਤੇ ਜੀ ਬਹੁਤ ਕਰਦਾ ਕੰਮ ਕਰਨ ਨੂੰ। ਅੱਜ ਮੈਂ ਆਖਿਆ ਮੈਂ ਸਬਜ਼ੀ ਬਣਾਉਂਗੀ, ਮੈਂ ਤੜਕਾ ਲਾਉਂਗੀ, ਇਸ ਕਰਕੇ ਆਪਾਂ ਬਣਾਈਏ ਸਬਜ਼ੀ। ਮੈਂ ਹੁਣ ਕੇਸੀ ਨਹਾਤੀ ਸੀ ਪਹਿਲਾਂ, ਕੇਸੀ ਨਹਾ ਕੇ ਫਿਰ ਮੈਂ ਸਬਜ਼ੀ ਬਣਾ ਲਈ, ਬੀਬੀ ਨੇ ਆਟਾ ਗੁੰਨ ਲਿਆ। ਚਲੋ ਰਲ ਮਿਲ ਕੇ ਨਾਲੇ ਤਾਂ ਬੀਬੀ ਦੀ ਹੈਲਪ ਹੋ ਜਾਂਦੀ ਅਤੇ ਨਾਲੇ ਆਪਣਾ ਕੰਮ ਧੰਦਾ ਹੋ ਜਾਂਦਾ ਸਾਰਾ। ਇਸ ਤਰ੍ਹਾਂ ਹੀ ਗੱਡੀ ਰੁੜੀ ਜਾਊਗੀ, ਨਹੀਂ ਬਹੁਤ ਪ੍ਰੋਬਲਮ ਹੋ ਜਾਂਦੀ ਹੈ ਫਿਰ ਇੱਕ ਬੰਦੇ ਨੂੰ ਕੰਮ ਕਰਨ ਨਾਲ ਔਖਾ ਹੋ ਜਾਂਦਾ। ਲਓ ਜੀ, ਇਸ ਤਰ੍ਹਾਂ ਕੰਮ ਕਰਨ ਨਾਲ ਸੁਖਾਲਾ ਹੋ ਜਾਂਦਾ ਸਾਰਿਆਂ ਨੂੰ। ਇਕੱਲੇ ਜਾਣੇ ਨੂੰ ਬਹੁਤ ਔਖਾ ਹੋ ਜਾਂਦਾ ਕੰਮ ਕਰਨਾ, ਥੋੜ੍ਹੀ ਜਿਹੀ ਹੈਲਪ ਨਹੀਂ ਉਹ ਹੋ ਜਾਂਦਾ, ਸਹਾਰਾ ਹੋ ਜਿਹਾ ਹੋ ਜਾਂਦਾ। ਹੁਣ ਹਵਾ ਚੱਲਦੀ, ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ। ਤੇ ਇਸ ਤਰ੍ਹਾਂ ਪੁਰਾਣੇ ਸੂਟਾਂ ਨੂੰ ਵੀ ਨਵੀਂ ਲੁੱਕ ਦੇ ਸਕਦੇ ਹਾਂ ਆਪਾਂ ਤਿਆਰ ਕਰਕੇ। ਗਰਮੀ ਤਾਂ ਹੱਦ ਤੋੜੀ ਪਈ ਹੈ, ਬਹੁਤ ਜ਼ਿਆਦਾ ਗਰਮੀ ਹੈ।
ਅਤੇ ਕਦੇ ਕਦੇ ਜੀਅ ਵੀ ਕਰਦਾ ਵੀ ਆਪਾਂ ਤਿਆਰ ਜਿਹੇ ਹੋ ਕੇ ਰਹੀਏ। ਵੈਸੇ ਸਾਨੂੰ ਸੁਭਾਅ ਹੀ ਆ, ਅਸੀਂ ਨਹਾ ਕੇ ਸਾਰੀ ਸਾਡੀ ਬੀਹੀ ਨੂੰ ਹੋਈ ਸੁਭਾਅ ਗਾ, ਇੱਥੇ ਸੈਰ ਕਰਕੇ ਲਾ ਲਓ ਚਾਹੇ ਪਿੰਡ ਕਰਕੇ ਸੈਰ ਕਰਕੇ ਵੀ ਸਾਰੇ ਨਹਾ ਧੋ ਕੇ ਕੇਰਾਂ ਸੁਰਖੀ ਸਰਖੀ ਲਾਉਣੇ ਆ ਅਸੀਂ। ਅਤੇ ਆਪਾਂ ਕੋਈ ਵੀਡੀਓ ਕਰਕੇ ਨਹੀਂ ਲਾਉਂਦੇ ਹੈਗੇ ਸੁਰਖੀ, ਵੀ ਆਪਾਂ ਵੀਡੀਓ ਸੁਰਖੀ ਲਾ ਕੇ ਬਣਾਉਣੀ ਹੈ ਤਾਂ ਆਪਾਂ ਸੁਰਖੀ ਬਿੰਦੀ ਲਾਉਣੇ ਆ। ਅਸੀਂ ਡੇਲੀ ਉਹ ਵੀ ਸੁਰਖੀ ਲਾਉਣੇ ਆ, ਸਾਨੂੰ ਸੁਭਾਅ ਹੀ ਬਣਿਆ ਹੋਇਆ। ਅਤੇ ਬਾਜ਼ਾਰ ਜਾਣਾ ਤਾਂ ਵੀ ਕੱਪੜੇ ਚੇਂਜ ਕਰਕੇ ਜਾਣਾ, ਆਦਤ ਬਣੀ ਹੋਈ ਹੈ ਸ਼ੁਰੂ ਤੋਂ ਆਪਾਂ ਨੂੰ। ਅਤੇ ਐਵੇਂ ਜੇਕਰ ਫਿਰ ਸੁਭਾਅ ਬਣ ਜਾਂਦਾ ਆਪਣੇ, ਜਿਵੇਂ ਦੀ ਆਪਣੀ ਰੂਟੀਨ ਹੋਵੇ। ਚਾਹੇ ਆਪਾਂ ਬਿਮਾਰ ਹੋਈਏ ਜੀ, ਕੁਛ ਮਰਜ਼ੀ ਹੋਈਏ, ਚਾਹੇ ਆਪਾਂ ਡਾਕਟਰ 'ਤੇ ਜਾਈਏ, ਤਾਂ ਕਿ ਆਪਾਂ ਨੂੰ ਤਿਆਰ ਹੋ ਕੇ ਜਾਣਾ ਚਾਹੀਦਾ। ਥੋੜ੍ਹਾ ਜਿਹਾ ਆਪਦੀ ਜ਼ਿੰਦਗੀ 'ਚ ਕਿੰਨੀ ਵੀ ਔਖ ਹੋਵੇ, ਬਦਲਾਅ ਰੱਖਣਾ ਜ਼ਰੂਰੀ ਹੈ, ਕਿਉਂਕਿ ਬੰਦਾ ਮੋਟੀਵੇਸ਼ਨ ਰਹਿੰਦਾ ਥੋੜ੍ਹੇ ਜਿਹੇ ਤਿਆਰ ਹੋਣ ਨਾਲ। ਅਤੇ ਜਦੋਂ ਫਿਰ ਆਪਾਂ ਮੰਜੇ 'ਤੇ ਪਈਏ, ਫਿਰ ਤਾਂ ਆਪਾਂ ਵੱਧ ਬਿਮਾਰ ਦਿਸਣ ਲੱਗ ਜਾਂਦੇ। ਅਤੇ ਮੈਂ ਜਿੰਨੀ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਨੂੰ ਐਂ ਹੁੰਦਾ ਵੀ ਆਪਾਂ ਐਵੇਂ ਵਧੀਆ ਬਣ ਕੇ ਰਹੀਏ, ਵੀ ਐਂ ਬਿਮਾਰ ਜਿਹਾ ਨਾ ਆਪਾਂ ਨੂੰ ਕੋਈ ਜੱਜ ਕਰੇ ਵੀ ਆਪਾਂ ਬਿਮਾਰ ਪਏ ਹਾਂ, ਮੰਜੇ 'ਤੇ ਪਏ ਹਾਂ। ਅਤੇ ਚਲੋ ਜੀ, ਜਿਹੜੀ ਦੁੱਖ ਸੁੱਖ ਆ ਉਹ ਤਾਂ ਆਪਣੇ ਕਰਮਾਂ ਦੇ ਨਾਲ ਹੀ ਹੁੰਦਾ ਗਾ। ਅਤੇ ਪਰ ਆਪਣਾ ਜੇ ਆਪਾਂ ਕੱਪੜਾ ਲੀੜਾ ਵਧੀਆ ਪਾ ਲਾਂਗੇ, ਧੋਤਾ ਹੋਇਆ ਪਾ ਲਾਂਗੇ, ਸਾਫ਼ ਸੁਥਰਾ ਪਾ ਲਾਂਗੇ, ਇੰਨੇ ਨਾਲ ਵਧੀਆ ਲੱਗਦਾ ਗਾ, ਆਪਦੇ ਆਪ ਨੂੰ ਵੀ ਵਧੀਆ ਲੱਗਦਾ, ਜਿਹੜਾ ਆਪਣੇ ਕੋਲ ਬਹਿੰਦਾ ਭੈਣ ਭਾਈ ਉਹਨੂੰ ਵੀ ਵਧੀਆ ਲੱਗਦਾ। ਅਤੇ ਚਾਹੇ ਆਪਣੇ ਸੂਟ ਪੁਰਾਣਾ ਹੀ ਪਾਇਆ ਹੋਵੇ, ਧੋਤਾ ਹੋਇਆ ਪਾਇਆ ਹੋਵੇ, ਸਿਰ ਸੁਰ ਵਾਹਿਆ ਹੋਵੇ, ਕੱਪੜਾ ਲੀੜਾ ਪਾਇਆ ਹੋਵੇ ਵਧੀਆ, ਤਾਂ ਦੂਜਾ ਬੰਦਾ ਵੀ ਆਪਣੇ ਕੋਲ ਬਹਿੰਦਾ। ਨਹੀਂ ਬਿਮਾਰ ਬੰਦੇ ਕੋਲ ਕੋਈ ਨਹੀਂ ਖੜ੍ਹਦਾ ਹੈਗਾ। ਹਰੇਕ ਬੰਦਾ ਸਾਫ਼ ਸਫਾਈ ਭਾਲਦਾ ਅੱਜ ਕੱਲ੍ਹ। ਅਤੇ ਆਪਾਂ ਤਾਂ ਇਸ ਤਰ੍ਹਾਂ ਮੈਂ ਡੇਲੀ ਐ ਨਹੀਂ ਪਤਾ ਦੋ ਵਾਰ ਨਹਾ ਲਾਂ, ਐ ਨਹੀਂ ਪਤਾ ਤਿੰਨ ਵਾਰ ਨਹਾ ਲਾਂ, ਐ ਨਹੀਂ ਵੀ ਆਪਾਂ ਬਿਮਾਰਾਂ ਵਾਂਗੂ ਪਏ ਹਾਂ ਤਾਂ ਪਏ ਰਹਾਂਗੇ। ਆਪਾਂ ਪੂਰਾ ਆਪਦਾ ਉਹ ਕਰਦੇ ਹਾਂ, ਪਾਠ ਵੀ ਕਰਦੇ ਹਾਂ ਅਤੇ ਨਾਲੇ ਆਪਾਂ ਆਪਦੀ ਕੇਅਰ ਵੀ ਕਰਦੇ, ਕਿਉਂਕਿ ਨਹਾ ਧੋ ਤਾਂ ਬੰਦਾ ਸਕਦਾ ਜੀ, ਨਹਾਉਣ ਧੋਣ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਮੁੜਕਾ ਬਹੁਤ ਜ਼ਿਆਦਾ ਆਈ ਜਾਂਦਾ, ਪਸੀਨਾ। ਇਸ ਤਰ੍ਹਾਂ ਆਪਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਹਮੇਸ਼ਾ ਇੱਕ ਮੋਟੀਵੇਸ਼ਨ ਹੋਣਾ ਚਾਹੀਦਾ। ਐ ਨਹੀਂ ਹੈਗਾ ਵੀ ਆਪਾਂ ਬਿਮਾਰ ਆ ਤਾਂ ਸੋਚ ਸੋਚ ਕੇ ਵੀ ਜ ਹੋਈ ਜਾਵੋ। ਮੈਂ ਫੇਰ ਵੀ ਤੁਹਾਨੂੰ ਵੀਡੀਓ ਦੇਣ ਦੀ ਵੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਬੰਦੇ ਦਾ ਮਨ ਕੁਛ ਹੋਰ ਹੋ ਜਾਂਦਾ, ਨਹੀਂ ਫਿਰ ਆਪਾਂ ਉਹੀ ਸੋਚਾਂ ਸੋਚੀ ਜਾਂਦੇ ਹਾਂ ਅਤੇ ਆਪਣਾ ਦਿਮਾਗ ਉੱਥੇ ਹੀ ਟਿਕਿਆ ਰਹਿੰਦਾ।
ਅਤੇ ਇੱਕ ਆਪਾਂ ਮੋਟੀਵੇਸ਼ਨ ਹੋਏ ਰਹਿੰਦੇ ਹਾਂ ਜਦੋਂ ਆਪਾਂ ਕਿਸੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਅਤੇ ਮਿਲਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਇੰਨੀਆਂ ਕੁ ਗੱਲਾਂ ਬਾਤਾਂ ਸੁਣਾਈਆਂ ਨੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਥੋੜ੍ਹਾ ਜਿਹਾ ਮੈਂ ਰੱਖਿਆ, ਖੁੱਲ੍ਹਾਇਆ ਸੂਟ, ਇਹ ਖੁੱਲ੍ਹਾ ਰੱਖਿਆ ਤਾਂ ਕਿ ਵੀ ਪਾਉਣ 'ਚ ਕੋਈ ਦਿੱਕਤ ਨਾ ਆਵੇ, ਕਿਉਂ ਗਰਮੀ 'ਚ ਥੋੜ੍ਹੇ ਜਿਹੇ ਖੁੱਲ੍ਹੇ ਸੂਟ ਸੋਹਣੇ ਲੱਗਦੇ। ਕਢਾਈ ਦੇਖੋ ਗਲੇ ਦੀ ਬਹੁਤ ਸੋਹਣੀ ਕੀਤੀ ਹੋਈ ਹੈ ਅਤੇ ਘੇਰੇ ਦੀ ਵੀ ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ। ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਹੀ ਰਹਿਣਾ ਚਾਹੀਦਾ ਅਤੇ ਡਿੱਗੜ ਜਿਹੇ ਹੋ ਕੇ ਤਾਂ ਟਾਈਮ ਨਹੀਂ ਚੱਲਦਾ, ਫਿਰ ਬੱਚਿਆਂ 'ਤੇ ਵੀ ਅਸਰ ਪੈਂਦਾ, ਸਾਰੀ ਫੈਮਿਲੀ 'ਤੇ ਵੀ ਅਸਰ ਪੈਂਦਾ। ਜਦੋਂ ਆਪਾਂ ਇੱਕ ਆਪ ਮੰਜੇ 'ਤੇ ਪਏ ਹੋਈਏ, ਇੱਕ ਆਪਾਂ ਮੂੰਹ ਸਿਰ ਨਾ ਬਣਾਈਏ ਅਤੇ ਵਧੀਆ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ। ਜਿੰਨੇ ਆਪਾਂ ਨੂੰ ਸਾਹ ਮਿਲਿਆ ਇਹ ਪਰਮਾਤਮਾ ਵੱਲੋਂ, ਖੁਸ਼ੀ ਖੁਸ਼ੀ ਇਹਨਾਂ ਨੂੰ ਇੰਜੋਏ ਕਰਨਾ ਚਾਹੀਦਾ ਗਾ। ਅਤੇ ਮੈਂ ਜਿੰਨੀ ਵੀ ਹੋ ਸਕਿਆ ਕਰੂ ਕੋਸ਼ਿਸ਼ ਕਰਿਆ ਕਰੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦੀ। ਅਤੇ ਮਾਨਸ ਦੇਹੀ ਹੈ ਜੀ, ਅਤੇ ਸਵਾਸਾਂ ਦਾ ਕੋਈ ਪਤਾ ਨਹੀਂ ਹੈਗਾ ਕਿੰਨੀ ਸਵਾਸਾਂ ਦੀ ਪੂੰਜੀ ਆਪਾਂ ਭੋਗਣੀ ਹੈ, ਬੰਦੇ ਨੂੰ ਸਾਹ ਆਇਆ ਨਾ ਆਇਆ। ਵੀ ਆਪਾਂ ਨੂੰ ਹਮੇਸ਼ਾ ਪੋਜੀਟਿਵ ਸੋਚਣਾ ਚਾਹੀਦਾ, ਨੈਗੇਟਿਵ ਸੋਚ ਨਹੀਂ ਸੋਚਣੀ ਚਾਹੀਦੀ ਅਤੇ ਵਧੀਆ ਰਹਿਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ। ਅਤੇ ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ ਵੀ ਕੋਈ ਵੀ ਜ਼ਿੰਦਗੀ 'ਚ ਸਮੱਸਿਆ ਆਉਂਦੀ ਉਹ ਤੋਂ ਹਿੰਮਤ ਨਹੀਂ ਹਾਰਨੀ ਚਾਹੀਦੀ, ਆਪਾਂ ਨੂੰ ਹੌਸਲਾ ਬਣਾ ਕੇ ਰੱਖਣਾ ਚਾਹੀਦਾ। ਅਤੇ ਐਂ ਨਹੀਂ ਹੈਗਾ ਵੀ ਆਪਾਂ ਬਿਮਾਰ ਜੇ ਰੋਂਦਾ ਜਿਹਾ ਮੂੰਹ ਕਰਕੇ ਤੁਰੇ ਫਿਰੀਏ। ਅਤੇ ਆਪਦੇ ਆਪ ਨੂੰ ਮੋਟੀਵੇਸ਼ਨ ਰੱਖਿਆ ਕਰੋ, ਹਿੰਮਤ ਰੱਖਿਆ ਕਰੋ, ਕਿਉਂਕਿ ਤੁਹਾਡੇ ਨਾਲ ਫੈਮਿਲੀ ਦੀਆਂ ਤੁਹਾਡੀ ਦੀਆਂ ਬਹੁਤ ਹੀ ਜੁੜੀਆਂ ਹੁੰਦੀਆਂ ਨੇ ਭਾਵਨਾਵਾਂ, ਉਹਨਾਂ ਨੂੰ ਵੀ ਠੇਸ ਪਹੁੰਚਦੀ ਜਦੋਂ ਤੁਸੀਂ ਇਸ ਤਰ੍ਹਾਂ ਮੋਟੀਵੇਸ਼ਨ ਨਹੀਂ ਹੁੰਦੇ, ਆਪਦੇ ਆਪ ਨੂੰ ਪੋਜੀਟਿਵ ਨਹੀਂ ਰੱਖਦੇ। ਅਤੇ ਮੇਰੀ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਵਧੀਆ ਵਧੀਆ ਕਮੈਂਟ ਕਰਨਾ, ਤੁਹਾਡੇ ਹੌਸਲੇ ਨਾਲ ਹੀ ਆਪਾਂ ਉੱਡੇ ਫਿਰਦੇ ਹਾਂ। ਇਹ ਮੇਰੀ ਡਾਹਣੀ ਵੱਜੀ ਸੀ ਤੇ ਅਤੇ ਵੀ ਵੀਡੀਓ ਨੂੰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਫੁੱਲ ਵਾਚ ਕਰਨੀ ਹੈ ਆਪਣੀ ਵੀਡੀਓ। ਤਾਂ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ ਜੀ ਇੰਨੀ ਸਪੋਰਟ ਕਰਨ ਦੇ ਲਈ। ਤੁਸੀਂ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਹੋ ਸਾਰੇ ਜਾਣੇ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ।